Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਗੁਰਨੀਆ। ਇਸ ਵੇਲੇ ਜ਼ਿਲ੍ਹਾ ਮਾਲੇਰਕੋਟਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਬੀਤੇ ਦਿਨੀ ਨੌਜਵਾਨਾਂ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਪਰ ਇੱਕ ਦੂਜੇ ਨੂੰ ਗਾਲੀ ਗਲੋਚ ਕੀਤਾ ਗਿਆ ਤੇ ਬਾਅਦ ਦੇ ਵਿੱਚ ਇੱਕ ਦੂਜੇ ਦੇ ਉੱਪਰ ਫਾਇਰਿੰਗ ਕਰਨ ਦੀ ਘਟਨਾ ਵੀ ਜਿਹੜੀ ਹੈਗੀ ਆ ਉਹ ਸਾਹਮਣੇ ਆਈ ਸੀ ਤੇ ਉਸ ਬਾਬਤ ਵੱਖ-ਵੱਖ ਆਦਮੀਆਂ ਦੇ ਉੱਪਰ, ਆਰੋਪੀਆਂ ਦੇ ਉੱਪਰ ਪੁਲਿਸ ਦੇ ਵੱਲੋਂ ਪਰਚੇ ਵੀ ਦਰਜ ਕੀਤੇ ਗਏ ਸਨ, ਪਰ ਕਿਸੇ ਪ੍ਰਕਾਰ ਦੀ ਕੋਈ ਉਹਨਾਂ ਦੇ ਵੱਲੋਂ ਉਹਨਾਂ ਨੂੰ ਬਰਾਮਦ ਨਹੀਂ ਕੀਤਾ ਗਿਆ ਸੀ, ਕਿਸੇ ਵੀ ਪ੍ਰਕਾਰ ਦਾ ਕੋਈ ਹਥਿਆਰ ਬਰਾਮਦ ਨਹੀਂ ਹੋਇਆ ਸੀ। ਪਰ ਪੁਲਿਸ ਦੀ ਮੁਸਤੈਦੀ ਦੇ ਕਾਰਨ ਜਲਦ ਹੀ ਉਹਨਾਂ ਦੇ ਵੱਲੋਂ ਵੱਖ-ਵੱਖ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮੌਕੇ ਡੀਐਸਪੀ ਕੁਲਦੀਪ ਸਿੰਘ ਜਿਹੜੇ ਕਿ ਪ੍ਰੈਸ ਕਾਨਫਰੰਸ ਕਰ ਰਹੇ ਨੇ ਇਸ ਬਾਬਤ, ਉਹਨਾਂ ਨੂੰ ਕੀ ਕੀ ਬਰਾਮਦ ਹੋਇਆ, ਕੀ ਕੀ ਇਹ ਪੂਰਾ ਮਾਜਰਾ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ।
ਜੀ ਸਰ, ਕੀ ਮਸਲਾ ਹੈ ਜਿਹੜਾ ਹੋਇਆ?
ਮਿਤੀ 14/5/2025 ਨੂੰ ਸ਼ਹਿਬਾਜ਼ ਸਨ ਮੁਹੰਮਦੀਨ ਵਾਸੀ ਨਵੀਂ ਆਬਾਦੀ ਨੇੜੇ ਸਰਹੰਦੀ ਗੇਟ ਮਲੇਰਕੋਟਲਾ ਨੇ ਬਿਆਨ ਕੀਤਾ ਕਿ ਉਸ ਦੇ ਘਰ ਅੱਗੇ ਆ 10-12 ਵਿਅਕਤੀਆਂ ਨੇ, ਜਿਨ੍ਹਾਂ ਦੇ ਵਿੱਚ ਮੁਹੰਮਦ ਕੈਫ, ਮੂਨ ਸ਼ਾਹ, ਮੁਹੰਮਦ ਸਾਹਿਲ ਵਗੈਰਾ ਮੋਟਰਸਾਈਕਲਾਂ ਤੇ ਆਏ ਤੇ ਉਹਨਾਂ ਦੇ ਘਰ ਤੇ ਆ ਕੇ ਉਹ ਬਾਹਰ ਉੱਪਰ ਕੋਠੇ ਦੇ ਉੱਤੇ ਗਲਿਆਰੇ 'ਚ ਖੜੇ ਸੀ ਤੇ ਉਹਦੀ ਮਦਰ ਹੈ ਜਿਹੜੀ ਉਹ ਹੇਠਾਂ ਸੀ, ਉਹਨਾਂ ਦੇ ਉੱਤੇ ਫਾਇਰ ਕੀਤੇ ਆ, ਜਿਹਦੇ ਬਿਆਨ ਦੇ ਉੱਤੇ ਅਸੀਂ ਮੁਕੱਦਮਾ ਨੰਬਰ 103 ਮਿਤੀ 14/5/2025 ਅੰਡਰ ਸੈਕਸ਼ਨ 125, 351(2) BNS, 25 arm act ਦੇ ਤਹਿਤ ਥਾਣਾ ਸਿਟੀ 1 ਦੇ ਵਿੱਚ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ, ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਐਸਐਸਪੀ ਸਾਹਿਬ ਸਰਦਾਰ ਗਗਨਜੀਤ ਸਿੰਘ ਜੀ ਵੱਲੋਂ, ਐਸਪੀਡੀ ਸ੍ਰੀ ਸਤਪਾਲ ਸ਼ਰਮਾ ਜੀ ਵੱਲੋਂ ਜਿਹੜੀਆਂ ਟੀਮਾਂ ਨੇ ਜਿਹੜੀਆਂ ਗਠਿਤ ਕੀਤੀਆਂ ਗਈਆਂ। ਟੀਮਾਂ ਗਠਿਤ ਕਰਕੇ ਤੇਜ਼ੀ ਨਾਲ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ, ਜਿਸ ਦੀ ਲੜੀ ਦੇ ਵਿੱਚ ਕੱਲ੍ਹ ਮਿਤੀ 16 ਤਰੀਕ ਨੂੰ ਏਐਸਆਈ ਮਲਕੀਤ ਸਿੰਘ, ਜਿਹੜਾ ਕਿ ਮੌਰਾਣਾ ਸੀਆਈਏ ਪੋਸਟਡ ਹੈ, ਉਹਨਾਂ ਨੇ ਆਪਣੀ ਟੀਮ ਦੇ ਨਾਲ ਤਿੰਨ ਵਿਅਕਤੀ ਮੁਹੰਮਦ ਕੈਫ, ਮੁਹੰਮਦ ਸਾਹਿਲ ਤੇ ਮੂਨ ਸ਼ਾਹ, ਇਹਨਾਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕੱਟੇ ਦੇਸੀ 315 ਬੋਰ, ਇੱਕ ਰੌਂਦ ਜਿੰਦਾ ਤੇ 8 mm ਤੇ ਦੋ ਖਾਲੀ ਰੌਂਦ ਨੇ ਜਿਹੜੇ 8 mm ਦੇ, ਉਹ ਬਰਾਮਦ ਕੀਤੇ। ਇਹਨਾਂ ਦੇ ਨਾਲ ਦੇ ਸਾਥੀ ਨੇ ਜਿਹੜੇ ਕਿ ਬਾਈ ਨੇਮ ਜਿਨ੍ਹਾਂ ਤੇ ਪਰਚਾ ਦਰਜ ਹੈ, ਉਹ ਇਸ ਪ੍ਰੈਸ ਨੋਟ ਦੇ ਵਿੱਚ ਉਹਨਾਂ ਦੇ ਨਾਮ ਸਾਰਿਆਂ ਦੇ ਦਿੱਤੇ ਹੋਏ ਨੇ। ਉਹ ਅਜੇ ਭਗੌੜੇ ਨੇ। ਉਹਨਾਂ ਬਾਰੇ ਵੀ ਟੀਮਾਂ ਵੱਲੋਂ ਸਖਤ ਮਿਹਨਤ ਅਤੇ ਤੇਜ਼ੀ ਨਾਲ ਹੈ ਜਿਹੜੀ ਭਾਲ ਕੀਤੀ ਜਾ ਰਹੀ ਹੈ। ਐਸਐਸਪੀ ਸਾਹਿਬ ਵੱਲੋਂ ਕਲੀਅਰ ਕੱਟ ਸਾਰੀਆਂ ਟੀਮਾਂ ਨੂੰ, ਸਾਨੂੰ ਸਾਰੇ ਇੰਚਾਰਜਾਂ ਨੂੰ ਕਲੀਅਰ ਕੱਟ ਡਾਇਰੈਕਸ਼ਨ ਹੈ ਵੀ ਆਪਾਂ ਸ਼ਹਿਰ ਮਲੇਰਕੋਟਲੇ ਦੇ ਵਿੱਚ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੱਕਣ ਦੇਣਾ, ਜਿਸ ਦੀ ਲੜੀ ਦੇ ਤਹਿਤ ਪੂਰੀ ਸਰਗਰਮੀ ਨਾਲ ਇਹਨਾਂ ਬਾਕੀ ਦੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦੀ ਇਹ ਵੀ ਸਾਡੀ ਗ੍ਰਿਫਤ ਦੇ ਵਿੱਚ ਹੋਣਗੇ ਤੇ ਇਹਨਾਂ ਤੋਂ ਪ੍ਰੋਪਰ ਇੰਟਰੋਗੇਸ਼ਨ ਕਰਕੇ ਅੱਗੇ ਡੂੰਘਾਈ ਨਾਲ ਸਾਰਾ ਇਹ ਪੁੱਛ ਪੜਤਾਲ ਕਰਕੇ ਅਸੀਂ ਮੁਕੱਦਮੇ ਨੂੰ ਸਿਰੇ ਲਾਵਾਂਗੇ।
ਸਰ, ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ ਜੀ? ਬੈਕਗ੍ਰਾਉਂਡ ਕੀ ਹੈ ਜੀ, ਕ੍ਰਿਮੀਨਲ?
ਬੈਕਗ੍ਰਾਉਂਡ ਇਹ ਕ੍ਰਿਮੀਨਲ ਨੇ। ਇਹਨਾਂ ਤੇ ਥਾਣਾ ਸਿਟੀ 2 ਦੇ ਵਿੱਚ ਵੀ ਇਸ ਗਰੁੱਪ ਦੇ ਉੱਤੇ ਪਰਚਾ ਹੈ ਇੱਕ 365 ਦਾ ਮੇਰੇ ਧਿਆਨ 'ਚ ਹੈ, ਇੱਕ ਹੋਰ ਲੜਾਈ ਦਾ ਹੈਗਾ ਤੇ ਇੱਕ ਸਿਟੀ 1 ਦੇ ਵਿੱਚ ਵੀ ਲੜਾਈ ਦਾ, ਤਿੰਨ ਚਾਰ ਮੁਕੱਦਮੇ ਹੈਗੇ ਇਹਨਾਂ ਦੇ।
ਕੋਈ ਰੰਜਿਸ਼ ਹੈ ਇਹਨਾਂ ਦੀ ਆਪਸ ਚ?
ਇਹਨਾਂ ਦੀ ਰੰਜਿਸ਼ ਹੈ ਥੋੜੀ ਮੋਟੀ, ਆਪ 'ਚ ਇਹ ਗਾਲਾਂ ਕੱਢ ਰਹੇ ਸੀ ਇੱਕ ਦੂਜੇ ਨੂੰ, ਜਿਵੇਂ ਇੰਸਟਾਗ੍ਰਾਮ ਤੇ ਲੱਗ ਜਾਂਦੇ ਕਈ ਵਾਰੀ ਮੁੰਡੇ, ਉਹ ਗਾਲੀ ਗਲੋਚ ਕਰਦੇ ਸੀ ਇੱਕ ਦੂਜੇ ਨੂੰ ਕਿਸੇ ਗੱਲ ਨੂੰ ਲੈ ਕੇ, ਤੇ ਉਹੀ ਗੱਲਬਾਤ ਹੈ ਜਿਹੜੀ ਅੱਗੇ ਵੱਧ ਜਾਂਦੀ ਆ।
ਸੋਸ਼ਲ ਮੀਡੀਆ ਕਰਕੇ ਜੀ।
ਉਸੇ ਲੜੀ ਦੇ ਵਿੱਚ ਇਹਨਾਂ ਨੇ ਆ ਕੇ ਕੱਲ੍ਹ ਹਮਲਾ ਕੀਤਾ ਤੇ ਫਾਇਰ ਕੀਤੇ ਨੇ। ਇਹਦੇ ਵਿੱਚ ਅਸੀਂ ਸ਼ਹਿਬਾਜ਼ ਦਾ ਦੁਬਾਰਾ ਬਿਆਨ ਲਿਖ ਕੇ ਜਦੋਂ ਸਾਰੇ ਹਾਲਾਤ ਆਏ ਤੇ 307 IPC ਦਾ ਅਸੀਂ ਕੱਲ੍ਹ ਅੱਜ ਵਾਧਾ ਕੀਤਾ।
ਪਰ ਜਿਹੜਾ ਅਸਲਾ ਇਹ ਸਰ, ਇਹ ਅਸਲੇ ਬਾਰੇ ਸਰ, ਕਿੱਥੋਂ ਲਿਆਏ ਇਹ ਅਸਲਾ?
ਇਹ ਇੰਟਰੋਗੇਸ਼ਨ ਚੱਲ ਰਹੀ ਹੈਗੀ। ਇੱਥੇ ਲੋਕਲ ਤਾਂ ਹੈ ਨਹੀਂ, ਦੇਸੀ ਇਹ ਹੈਗੀਆਂ, ਆਪਣੇ ਤਾਂ ਪੰਜਾਬ ਦੇ ਵਿੱਚ ਤਾਂ ਅਵੇਲੇਬਿਲਟੀ ਹੈ ਨਹੀਂ, ਇਹ ਕਿਸੇ ਆਊਟ ਆਫ ਸਟੇਟ ਤੋਂ ਹੀ ਹੈ ਇਹਨਾਂ ਲਿਆਂਦੇ।
ਸਰ,
ਅਸੀਂ ਪ੍ਰੋਪਰ ਅਜੇ ਸਾਡੇ ਕੋਲ 2 ਦਿਨ ਦਾ ਰਿਮਾਂਡ ਹੈ ਇਹਨਾਂ ਦਾ, ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂਗੇ। ਸਾਰੀ ਪੁੱਛ ਪੜਤਾਲ ਕਰਕੇ ਡੂੰਘਾਈ 'ਚ ਜਾ ਕੇ ਅਸੀਂ ਦੂਜੇ ਵੀ ਨੇ ਜਿਹੜੇ ਬੰਦੇ, ਜਿੱਥੇ ਵੀ ਸਿਰੇ ਤੱਕ ਹੋਊਗਾ, ਜਿੱਥੋਂ ਚੱਲਿਆ ਹੋਊਗਾ ਇਹ ਬਣਿਆ ਜਾਂ ਹੋਰ, ਉੱਥੇ ਤੱਕ ਅਸੀਂ ਜਾਵਾਂਗੇ।
ਸਰ, ਡਰੇਨ ਦੇ ਪੁਲ ਤੇ ਇਹ ਕੀ ਕਰਦੇ ਸੀ ਉੱਥੇ? ਮਤਲਬ ਕਾਸੇ ਸਾਧਨ ਤੇ ਸੀ ਜਾਂ ਕਿਤੇ ਲੁਕੇ ਬੈਠੇ ਸੀ?
ਨਹੀਂ, ਉੱਥੇ ਇਨਫੋਰਮੇਸ਼ਨ ਸੀ ਸਾਨੂੰ, ਜਿਹੜਾ ਏਸੀ ਮਲਕੀਤ ਸਿੰਘ ਨੇ ਦੱਸਿਆ ਹੈਗਾ, ਉੱਥੇ ਇਨਫੋਰਮੇਸ਼ਨ ਸੀ ਵੀ ਇਹ ਉੱਥੇ ਹੈਗੇ ਆ, ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਤੇ ਉਹਦੇ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਰ, ਇਰਾਦਾ ਕਤਲ ਦਾ ਪਰਚਾ ਹੋਇਆ ਜੀ?
ਹੂੰ।
ਜਿਹੜਾ FIR ਇਰਾਦਾ ਕਤਲ ਦੀ ਹੈ ਜੀ?
ਹਾਂ, 307 ਡੀ ਹੋਈ ਆ, ਵਾਧਾ ਕੀਤਾ ਹੈਗਾ।
ਨਹੀਂ, ਉਹ 109 ਨਹੀਂ ਹੈਗੀ ਜੀ, 300?
ਨਹੀਂ, 109, 109 ਹੈਗੀ ਉਹ।
FIR ਤਾਂ ਹੈ।
109 ਵੀ ਹਾਂ, ਇਹ ਫਿਰ ਵਾਧਾ ਜੁਰਮ ਹੈ ਜਿਹੜਾ ਬਾਅਦ ਦੇ ਵਿੱਚ ਹੋਇਆ ਨਾ ਇਹ।
ਬਾਅਦ ਚ।